ਦਾਮਨੀ ਪ੍ਰਕਾਸ਼ੇ ਉਨ ਤਨ ਨਾਸੇ, ਜੋਤ ਪ੍ਰਕਾਸ਼ੇ ਅਤੁੱਲ ਬਲੇ। ਹੇ ਬਿਜਲੀ ਵਰਗੇ ਪ੍ਰਕਾਸ਼ ਵਾਲੀ, ਉੱਚੇ ਲੰਬੇ ਨੱਕ ਵਾਲੀ, ਚਮਕਦੇ ਚਿਹਰੇ ਦੇ ਪ੍ਰਕਾਸ਼ ਵਾਲੀ ਅਤੇ ਅਤੁੱਲ ਬਲ ਵਾਲੀ। ਦਾਨਵੀ ਪ੍ਰਕਰਖਣ ਸਰਵਰ ਵਰਖਣ, ਦੁਸ਼ਟ ਪਰਦਰਖਣ ਬਿਤਲ ਤਲੇ। ਦੈਂਤਾਂ ਦੀ ਫੌਜ ਨੂੰ ਯੁੱਧ ਭੂਮੀ ਵਿੱਚ ਮਧੋਲਣ ਵਾਲੀ, ਚੰਗੇ ਤੀਰਾਂ ਦੀ ਵਰਖਾ ਕਰਨ ਵਾਲੀ, ਦੁਸ਼ਟਾਂ ਨੂੰ ਧਮਕਾਉਣ ਵਾਲੀ ਅਤੇ ਵਿਤਲ ਦੂਜਾ ਪਾਤਾਲ ਤੱਕ ਪਰਸਣ ਵਾਲੀ। ਅਸ਼ਟਾਯਧ ਬਾਹਣ ਬੋਲ ਬਿਬਾਹਣ, ਸੰਤ ਪਨਾਹਣ ਗੂੜ ਗਤੇ। ਅੱਠ ਕਿਸਮਾਂ ਦੇ ਹਥਿਆਰਾਂ ਨੂੰ ਚਲਾਉਣ ਵਾਲੀ, ਬੋਲਾਂ ਨੂੰ ਨਿਭਾਉਣ ਵਾਲੀ, ਸੰਤਾਂ ਨੂੰ ਓਟ ਦੇਣ ਵਾਲੀ ਅਤੇ ਗੰਭੀਰ ਗਤੀ ਵਾਲੀ। ਜੈ ਜੈ ਹੋਸੀ ਮਹਿਕਾਸੁਰ ਮਰਦਨ, ਆਦ ਅਨਾਦ ਅਗਾਧ ਬ੍ਰਿਤੇ। ਮਹਿਕਾਸੁਰ ਨੂੰ ਮਾਰਨ ਵਾਲੀ, ਆਦ ਅਨਾਦ ਕਾਲ ਤੋਂ ਅਗਾਧ ਸੁਭਾਅ ਵਾਲੀ, ਤੇਰੀ ਜੈ ਜੈਕਾਰ ਹੋਵੇ। ਦੁਖ ਦੋਖ ਪਰਪਛਣ ਸੇਵਕ ਰਛਣ, ਸੰਤ ਪ੍ਰਤਛਣ ਸੁਧ ਸਰੇ। ਹੇ ਦੁੱਖਾਂ ਅਤੇ ਦੋਖਾਂ ਨੂੰ ਖਾ ਜਾਣ ਵਾਲੀ, ਸੇਵਕਾਂ ਦੀ ਰੱਖਿਆ ਕਰਨ ਵਾਲੀ, ਸੰਤਾਂ ਨੂੰ ਪ੍ਰਤੱਖ ਹੋਣ ਵਾਲੀ, ਤਿੱਖੇ ਤੀਰਾਂ ਵਾਲੀ ਜਾਂ ਸ਼ੁੱਧ ਸਰੋਵਰ ਵਾਲੀ। ਸਾਰੰਗ ਸਨਾਹੇ ਦੁਸ਼ਟ ਪਰਦਾਹੇ, ਅਰ ਦਲ ਖਾਹੇ ਦੋਖ ਹਰੇ। ਤਲਵਾਰ ਅਤੇ ਕਵਚ ਧਾਰਨ ਕਰਨ ਵਾਲੀ, ਦੁਸ਼ਟਾਂ ਨੂੰ ਸਾੜਨ ਵਾਲੀ, ਵੈਰੀਆਂ ਦੇ ਦਲ ਨੂੰ ਲਿਤਾੜਨ ਵਾਲੀ, ਦੋਖਾਂ ਨੂੰ ਦੂਰ ਕਰਨ ਵਾਲੀ। ਗੰਜਨ ਗੁਮਾਨੇ ਅਤੁੱਲ ਪਰਵਾਨੇ, ਸੰਤ ਜਮਾਨੇ ਆਦ ਅੰਤੇ। ਹੰਕਾਰ ਨੂੰ ਨਸ਼ਟ ਕਰਨ ਵਾਲੀ, ਅਤੁੱਲ ਪਰਵਾਨਿਆਂ ਵਾਲੀ, ਅੰਤ ਸਮੇਂ ਜਾਮਣ ਵਜੋਂ ਪੇਸ਼ ਆਉਣ ਵਾਲੀ, ਆਦਿ ਤੋਂ ਅੰਤ ਤੱਕ ਪਰਸਣ ਵਾਲੀ। ਜੈ ਜੈ ਹੋਸੀ ਮਹਿਕਾਸੁਰ ਮਰਦਨ, ਸਾਧ ਪ੍ਰਦਛਣ ਦੁਸ਼ਟ ਹੰਤੇ। ਮਹਿਕਾਸੁਰ ਨੂੰ ਮਾਰਨ ਵਾਲੀ, ਸਾਧੂ ਰੁਚੀਆਂ ਵਾਲਿਆਂ ਨੂੰ ਪ੍ਰਤੱਖ ਹੋਣ ਵਾਲੀ ਅਤੇ ਦੁਸ਼ਟਾਂ ਨੂੰ ਮਾਰਨ ਵਾਲੀ, ਤੇਰੀ ਜੈ ਜੈਕਾਰ ਹੋਵੇ। ਕਾਰਨ ਕਰੀਲੀ ਗਰਭ ਗਹੀਲੀ, ਜੋਤ ਜਤੀਲੀ ਧੁੰਦ ਮਤੇ। ਹੇ ਸਭ ਕਾਰਨਾਂ ਨੂੰ ਕਰਨ ਵਾਲੀ, ਹੰਕਾਰ ਨੂੰ ਨਾਸ਼ ਕਰਨ ਵਾਲੀ, ਜੋਤ ਵਾਲੇ ਸੂਰਜ ਨੂੰ ਜਿੱਤਣ ਵਾਲੀ ਅਤੇ ਤੀਖਣ ਮੱਤ ਵਾਲੀ। ਅਸ਼ਟਾਯਧ ਚਮਕਣ ਸ਼ਸਤਰ ਚਮਕਣ, ਦਾਮਨ ਦਮਕਣ ਆਦ ਬ੍ਰਿਤੇ। ਅੱਠ ਸ਼ਸਤਰਾਂ ਨੂੰ ਚਮਕਾਉਣ ਵਾਲੀ, ਸ਼ਸਤਰਾਂ ਨੂੰ ਦਮਕਾਉਣ ਵਾਲੀ, ਬਿਜਲੀ ਵਾਂਗ ਲਿਸ਼ਕਾਉਣ ਵਾਲੀ, ਆਦਿ ਕਾਲ ਤੋਂ ਅਜਿਹੇ ਸੁਭਾਅ ਵਾਲੀ। ਡੁਕ ਡੁਕੀ ਦਮੰਕੈ ਬਾਗ ਬਬੰਕੈ, ਭੁਜਾ ਫਰੰਕੈ ਸੁਧ ਗਤੇ। ਹੱਥ ਨਾਲ ਡੁਗਡੁਗੀ ਵਜਾਉਣ ਵਾਲੀ, ਸ਼ੇਰ ਨੂੰ ਬਕਾਉਣ ਵਾਲੀ, ਫੜਕਦੀਆਂ ਬਾਹਾਂ ਵਾਲੀ ਅਤੇ ਸ਼ੁੱਧ ਚਾਲ ਵਾਲੀ।
ਜੈ ਜੈ ਹੋਸੀ ਮਹਿਕਾਸੁਰ ਮਰਦਨ ਆਦ ਜੁਗਾਦ ਅਨਾਦ ਮਤੇ। ਮਹਿਕਾਸੁਰ ਦਾ ਮਰਦਨ ਕਰਨ ਵਾਲੀ ਅਤੇ ਆਦ ਅਨਾਦ ਜੁਗਾਦ ਇੱਕ ਸਮਾਨ ਮੱਤ ਵਾਲੀ, ਤੇਰੀ ਜੈ ਜੈਕਾਰ ਹੋਵੇ। ਚਚਰਾਸੁਰ ਮਾਰਨ ਨਰਕ ਨਿਵਾਰਨ ਪਤਿਤ ਉਧਾਰਨ ਏਕ ਪਟੇ। ਹੇ ਚਿੱਛਰ ਦੈਂਤ ਨੂੰ ਮਾਰਨ ਵਾਲੀ, ਨਰਕਾਂ ਤੋਂ ਬਚਾਉਣ ਵਾਲੀ, ਪਤਿਤਾਂ ਦਾ ਉਧਾਰ ਕਰਨ ਵਾਲੀ, ਛੁਪਟ ਸ਼ਕਤੀ ਵਾਲੀ। ਪਾਪਾਨ ਬਿਹੰਡਨ ਦੁਸ਼ਟ ਪ੍ਰਚੰਡਨ ਖੰਡ ਅਖੰਡਨ ਕਾਲ ਕਟੇ। ਪਾਪਾਂ ਨੂੰ ਨਸ਼ਟ ਕਰਨ ਵਾਲੀ, ਦੁਸ਼ਟਾਂ ਨੂੰ ਚੰਡਣ ਵਾਲੀ, ਨਾ ਖੰਡਿਤ ਹੋ ਸਕਣ ਵਾਲਿਆਂ ਦਾ ਖੰਡਨ ਕਰਨ ਵਾਲੀ ਅਤੇ ਮ੍ਰਿਤਿੂ ਨੂੰ ਵੀ ਕੱਟਣ ਵਾਲੀ। ਚੰਦਰਾਨਨ ਚਾਰੈ ਨਰਕ ਨਿਵਾਰੈ ਪਤਿਤ ਉਧਾਰੈ ਮੁੰਡ ਮਥੇ। ਚੰਦਰਮਾ ਨਾਲੋਂ ਵੀ ਸੁੰਦਰ ਮੁਖ ਵਾਲੀ, ਨਰਕਾਂ ਤੋਂ ਛੁਟਕਾਰਾ ਦਿਵਾਉਣ ਵਾਲੀ, ਪਾਪੀਆਂ ਨੂੰ ਤਾਰਨ ਵਾਲੀ, ਮੁੰਡ ਦੈਤ ਦਾ ਵਿਨਾਸ਼ ਕਰਨ ਵਾਲੀ। ਜੈ ਜੈ ਹੋਸੀ ਮਹਿਕਾਸੁਰ ਮਰਦਨ ਧੂਮਰ ਬਿੰਦੂਸਨ ਆਦ ਕਥੇ। ਮਹਿਕਾਸੁਰ ਨੂੰ ਮਾਰਨ ਵਾਲੀ, ਧੂਮਰ ਲੋਚਨ ਦਾ ਵਿਨਾਸ਼ ਕਰਨ ਵਾਲੀ, ਆਦ ਕਾਲ ਤੋਂ ਇਸੇ ਪ੍ਰਸੰਗ ਵਾਲੀ, ਤੇਰੀ ਜੈ ਜੈਕਾਰ ਹੋਵੇ। ਰਕਤਾਸੁਰ ਮਰਦਨ ਝੰਡ ਚਕਰਦਨ ਦਾਨਵ ਅਰਦਨ ਬਿੜਾਲ ਬਦੇ। ਹੇ ਰਕਤ ਬੀਜ ਰਾਕਸ਼ ਨੂੰ ਮਾਰਨ ਵਾਲੀ, ਚੰਡ ਦੈਤ ਨੂੰ ਚੀਰਨ ਵਾਲੀ, ਦਾਨਵਾਂ ਨੂੰ ਦਲਣ ਵਾਲੀ, ਬਿੜਾਲ ਦੈਂਤ ਦਾ ਵੱਧ ਕਰਨ ਵਾਲੀ। ਸਰਤਾਰ ਬਿਬਰਖਣ ਦੁਰਜਨ ਤਰਖਣ ਅਤੁੱਲ ਅਮਰਖਣ ਧਰਮ ਤੁਝੇ। ਤੇਜ਼ ਤੀਰਾਂ ਦੀ ਝੜੀ ਲਗਾਉਣ ਵਾਲੀ, ਦੁਰਜਨਾਂ ਨੂੰ ਧਮਕਾਉਣ ਵਾਲੀ, ਅਤੁੱਲ ਕ੍ਰੋਧ ਵਾਲੀ ਅਤੇ ਧਰਮ ਦੀ ਧੁਜਾ ਮੰਨੀ ਜਾਣ ਵਾਲੀ। ਤੁਮਰਾਸ਼ ਬਿਦੂਸਨ ਸ਼ਰੋਨਤ ਚੂਸਨ ਸੁੰਭ ਨਪਾਤ ਨਿਸੁੰਭ ਮਥੇ। ਧੂਮਰ ਨੈਣ ਦਾ ਨਾਸ਼ ਕਰਨ ਵਾਲੀ, ਰਕਤ ਬੀਜ ਦਾ ਲਹੂ ਪੀਣ ਵਾਲੀ, ਸ਼ੁੰਭ ਨੂੰ ਮਾਰਨ ਵਾਲੀ, ਨਿਸ਼ੁੰਭ ਨੂੰ ਮੱਥਣ ਵਾਲੀ। ਜੈ ਜੈ ਹੋਸੀ ਮਹਿਕਾਸੁਰ ਮਰਦਨ ਆਦ ਅਨੀਲ ਅਗਾਧ ਕਥੇ। ਮਹਿਕਾਸੁਰ ਨੂੰ ਮਾਰਨ ਵਾਲੀ ਅਤੇ ਆਦਿ ਕਾਲ ਤੋਂ ਅਣਗਿਣਤ ਅਤੇ ਅਗਾਧ ਪ੍ਰਸੰਗ ਵਾਲੀ, ਤੇਰੀ ਜੈ ਜੈਕਾਰ ਹੋਵੇ। ਤੁਐ ਪ੍ਰਸਾਦ ਪਾਦੜੀ ਛੰਦ। ਤੇਰੀ ਕਿਰਪਾ ਨਾਲ ਪਾਦੜੀ ਛੰਦ। ਤੁਮ ਕਹੋ ਦੇਵ ਸਰਵੰ ਵਿਚਾਰ। ਹੇ ਦੇਵ, ਤੁਸੀਂ ਇਹ ਸਭ ਵਿਚਾਰ ਪੂਰਵਕ ਦੱਸੋ। ਜਿਮ ਕੀਓ ਆਪ ਕਰਤੇ ਪਸਾਰ। ਕਿ ਕਰਤੇ ਨੇ ਸਾਰੀ ਸ੍ਰਿਸ਼ਟੀ ਦਾ ਪਸਾਰ ਕਿਵੇਂ ਕੀਤਾ ਹੈ। ਜਦਪ ਅਭੂਤ ਅਨਭੈ ਅਨੰਤ। ਭਾਵੇਂ ਉਹ ਭੌਤਿਕ ਤੱਤਵਾਂ ਤੋਂ ਪਰੇ, ਭੈ ਰਹਿਤ ਅਤੇ ਬੇਅੰਤ ਹੈ।
ਤੋ ਕਹੋ ਜਥਾ ਮਤ ਤਰੈਣ ਤੰਤ। ਤਾਂ ਵੀ ਆਪਣੀ ਜਿਹੋ ਜਿਹੀ ਬੁੱਧੀ ਹੈ ਉਸ ਦੀ ਵਿਵਸਥਾ ਦੱਸਦਾ ਹਾਂ। ਕਰਤਾ ਕਰੀਮ ਕਾਦਰ ਕਿਰਪਾਲ। ਉਹ ਪਰਮਾਤਮਾ ਸਭ ਦਾ ਕਰਤਾ ਹੈ, ਬਖਸ਼ਿਸ਼ ਕਰਨ ਵਾਲਾ ਹੈ, ਸ਼ਕਤੀ ਵਾਲਾ ਹੈ, ਕਿਰਪਾਲੂ ਹੈ। ਅਦਵੈਤ ਅਭੂਤ ਅਨਭੈ ਦਿਆਲ। ਅਦਵੈਤ ਰੂਪ ਹੈ, ਤਤਵਾਂ ਦੀ ਰਚਨਾ ਤੋਂ ਪਰੇ ਹੈ, ਡਰ ਤੋਂ ਰਹਿਤ ਹੈ, ਦਇਆ ਕਰਨ ਵਾਲਾ ਹੈ। ਦਾਤਾ ਦੁਰੰਤ ਦੁੱਖ ਦੋਖ ਰਹਿਤ। ਬੇਅੰਤ ਦਾਤਾ ਹੈ, ਦੁੱਖਾਂ ਦੋਖਾਂ ਤੋਂ ਰਹਿਤ ਹੈ। ਜਿਹ ਨੇਤ ਨੇਤ ਸਭ ਵੇਦ ਕਹਿਤ। ਜਿਸ ਨੂੰ ਸਾਰੇ ਵੇਦ ਬੇਅੰਤ ਬੇਅੰਤ ਕਹਿੰਦੇ ਹਨ। ਕਈ ਊਚ ਨੀਚ ਕੀਨੋ ਬਨਾਓ। ਉਸਨੇ ਕਈ ਉੱਚੇ ਅਤੇ ਨੀਵੇਂ ਬਣਾਓ ਬਣਾਏ ਹਨ। ਸਭ ਵਾਰ ਪਾਰ ਜਾ ਕੋ ਪ੍ਰਭਾਉ। ਉਰਾਰ ਪਾਰ ਉਸੇ ਦਾ ਪ੍ਰਭਾਵ ਹੈ। ਸਭ ਜੀ ਜੰਤ ਜਾਣੰਤ ਜਾਹੇ। ਜੋ ਸਾਰੇ ਜੀਵਾਂ ਜੰਤੂਆਂ ਦੀ ਗਤੀਵਿਧੀ ਨੂੰ ਜਾਣਦਾ ਹੈ। ਮਨ ਮੂੜ ਕਿਉ ਨਾ ਸੇਵੰਤ ਤਾਹੇ। ਹੇ ਮੂਰਖ ਮਨ, ਫਿਰ ਉਸ ਨੂੰ ਕਿਉਂ ਨਹੀਂ ਸਿਮਰਦਾ? ਕਈ ਮੂੜ ਪਾਤਰ ਪੂਜਾ ਕਰੰਤ। ਕਈ ਮੂਰਖ ਬਿੱਲ ਜਾਂ ਤੁਲਸੀ ਦੇ ਪੱਤਰਾਂ ਨਾਲ ਉਸ ਦੀ ਪੂਜਾ ਕਰਦੇ ਹਨ। ਕਈ ਸਿੱਧ ਸਾਧ ਸੂਰਜ ਸਿਵੰਤ। ਕਈ ਸਿੱਧ ਸਾਧਕ ਸੂਰਜ ਦੀ ਸੇਵਾ ਕਰਦੇ ਹਨ। ਕਈ ਪਲਟ ਸੂਰਜ ਸਿਜਦਾ ਕਰਾਏ। ਕਈ ਸੂਰਜ ਦੇ ਉਲਟ ਪੱਛਮ ਵੱਲ ਸਿਜਦਾ ਕਰਦੇ ਹਨ। ਪ੍ਰਭ ਏਕ ਰੂਪ ਦ્વੈ ਕੈ ਲਖਾਏ। ਪ੍ਰਭੂ ਤਾਂ ਇੱਕ ਰੂਪ ਵਾਲਾ ਹੈ, ਫਿਰ ਉਸ ਨੂੰ ਦੈਂਤ ਰੂਪ ਵਿੱਚ ਕਿਵੇਂ ਵੇਖਿਆ ਜਾ ਸਕਦਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।